ਲਾਈਵ ਤਸਵੀਰਾਂ ਦਿਖਾ ਰਿਹਾ ਜੀ ਮਲੋਟ ਸ਼ਹਿਰ ਤੋਂ, ਜਿੱਥੇ ਕਿ ਕਿਸਾਨਾਂ ਤੋਂ ਲੈ ਕੇ ਵਪਾਰੀਆਂ ਤੱਕ ਬਹੁਤ ਵੱਡਾ ਨੁਕਸਾਨ ਹੋ ਰਿਹਾ। ਬਾਰਿਸ਼ ਦੇ ਨਾਲ ਮੱਕੀ ਖਰਾਬ ਹੋ ਰਹੀ ਹੈ। ਦੇਖ ਸਕਦੇ ਹੋ, ਟਰੈਕਟਰ ਵੀ ਉੱਧਰ ਇਕੱਠੀ ਕਰੀ ਜਾਂਦੇ ਤੇ ਬਾਰਿਸ਼ ਲਗਾਤਾਰ ਚੱਲ ਰਹੀ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ NEWS LAMBI channel ਤੇ। ਮੱਕੀ ਵੀਰਾਨ ਹੋ ਰਹੀ ਹੈ। ਜਿੰਨੀ ਮੱਕੀ ਭਿੱਜੂਗੀ, ਸਾਰੀ ਮੁਸ਼ਕ ਜੂਗੀ, ਬੁਰਾ ਹਾਲ ਹੋ ਜੂਗਾ, ਕਿਉਂਕਿ ਬਾਅਦ ਦੇ ਵਿੱਚ ਇਹ ਸੁਕਾ ਸਕੂ ਕੇ ਫਿਰ ਫੈਕਟਰੀਆਂ ਦੇ ਵਿੱਚ ਚਲੀ ਜਾਂਦੀ ਆ, ਫੀਡ ਵਾਲੀਆਂ ਦੇ ਵਿੱਚ। ਤਾਂ ਨੁਕਸਾਨ ਬਹੁਤ ਹੋ ਰਿਹਾ ਅਨਾਜ ਦਾ। ਅਨਾਜ ਮੰਡੀ ਮਲੋਟ ਤੋਂ ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਦੇਖ ਸਕਦੇ ਹੋ, ਮੱਕੀ ਵੀਰਾਨ ਹੋ ਰਹੀ ਹੈ ਮਲੋਟ ਸ਼ਹਿਰ ਦੇ ਵਿੱਚ। ਲਗਾਤਾਰ ਬਾਰਿਸ਼ ਦੇ ਕਾਰਨ ਮੱਕੀ ਵੀਰਾਨ ਹੋਈ ਜਾਂਦੀ ਆ, ਅਨਾਜ ਦੀ ਬੇਕਦਰੀ ਹੋ ਚੁੱਕੀ ਆ। ਜਿਵੇਂ ਕਿ ਟਰੈਕਟਰ ਇਕੱਠੀ ਕਰ ਰਹੇ ਆ, ਤਾਂ ਇਹ ਜਿਹੜੀ ਭਿੱਜ ਗਈ, ਇਹ ਬਿਲਕੁਲ ਗਲੀ ਜਿਹੀ ਹੋ ਜਾਣੀ ਹੈ। ਬਈ ਨੱਪੀਂ ਮਾੜਾ ਜਿਹਾ। ਨੱਪੀ ਰੱਖ। ਤਾਂ ਦਿਖਾਉਣੇ ਆ ਤੁਹਾਨੂੰ ਆਪਾਂ ਲਾਈਵ ਤਸਵੀਰਾਂ ਜੋ ਬਾਰਿਸ਼ ਦੇ ਵਿੱਚ ਮੱਕੀ ਖਰਾਬ ਹੋ ਰਹੀ ਹੈ। ਦੇਖ ਸਕਦੇ ਹੋ ਤੁਸੀਂ, ਪਿਛਲੇ ਕੁਝ ਦਿਨਾਂ ਤੋਂ ਬਾਰਿਸ਼ ਸ਼ੁਰੂ ਹੋਈ ਆ, ਕੱਲ੍ਹ ਤੋਂ ਲੈ ਕੇ ਜ਼ਬਰਦਸਤ ਬਾਰਿਸ਼। ਜ਼ਬਰਦਸਤ ਬਾਰਿਸ਼ ਦੇ ਕਾਰਨ ਇੱਧਰ ਗੋਲੇ ਕਬੂਤਰ ਵੀ ਚੁਗੀ ਜਾਂਦੇ ਆ। ਤਾਂ ਮੱਕੀਆਂ ਬਹੁਤ ਖਰਾਬ ਹੋ ਰਹੀਆਂ, ਟਰੈਕਟਰ ਜ਼ੋਰਾਂ 'ਚ ਲੱਗੇ ਹੋਏ ਆ ਇਕੱਠੀ ਕਰਨ ਵਾਸਤੇ। ਤਾਂ ਬਹੁਤ ਕੀਮਤੀ ਅਨਾਜ ਆ ਮੱਕੀ। ਤਾਂ ਇੱਕ ਕਿਸਾਨ ਨਾਲ ਗੱਲ ਹੋਈ ਸੀ, ਕਹਿ ਰਹੇ ਆ ਕਿ ਵਪਾਰੀਆਂ ਦਾ ਮਾਲ ਆ ਸਾਰਾ ਇਹ, ਵਪਾਰੀਆਂ ਨੇ ਖਰੀਦਦਾਰੀ ਕੀਤੀ ਹੋਈ ਆ। ਦੇਖ ਸਕਦੇ ਹੋ ਤੁਸੀਂ, ਆਪਾਂ ਬਾਰਿਸ਼ ਦੇ ਵਿੱਚ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਮਲੋਟ ਸ਼ਹਿਰ ਤੋਂ। ਮਲੋਟ ਸ਼ਹਿਰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ, ਪੰਜਾਬ ਦਾ ਸ਼ਹਿਰ ਮਲੋਟ ਮੰਡੀ, ਜਿਹਨੂੰ ਮਲੋਟ ਮੰਡੀ ਦੇ ਨਾਂ ਤੇ ਜਾਣਿਆ ਜਾਂਦਾ ਹੈ। ਤਾਂ ਇਹ ਦੇਖ ਸਕਦੇ ਹੋ ਤੁਸੀਂ, ਕਿਉਂਕਿ ਜਿਹੜੀ ਹੁਣ ਇਹ ਖਿੱਚੀ ਜਾਂਦੇ ਟਰੈਕਟਰ ਨਾਲ, ਸਾਰੀ ਟੁੱਟੀ ਜਾਂਦੀ ਆ, ਫਿਸਕੀ ਜਾਂਦੀ ਆ।